ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to our YouTube channel. ਕਿਵੇਂ ਹੋ ਤੁਸੀਂ ਸਾਰੇ? ਔਰ ਸਾਡਾ ਰਬਾਬ ਵੀ ਠੀਕ ਆ।
ਹੋਰ ਸਾਰੇ ਠੀਕ ਹੋ? ਬਈ ਗਰਮੀ ਬਹੁਤ ਆ, ਇੰਨੀ ਜ਼ਿਆਦਾ ਗਰਮੀ ਆ ਨਾ, ਦੱਸ ਨਹੀਂ ਸਕਦੇ। ਅਸੀਂ ਦੁਕਾਨ ਤੇ ਤਾਂ ਮਾਰਨਿੰਗ ਦੇ ਆਏ ਆ, ਕਸਟਮਰ ਛੇਤੀ ਆ ਗਿਆ ਸੀ ਕਰਕੇ ਮੈਂ ਮਾਰਨਿੰਗ ਦੇ ਆ ਗਿਆ ਸੀ ਬਾਬ।
ਇੱਧਰ ਇੱਧਰ ਮੂੰਹ ਮੂੰਹ ਕਰ ਲਾ ਉਧਰ ਨੂੰ, ਦੇਖਦੀ ਨੀ ਗੀ।
ਤੇ ਹੁਣ ਚੱਲੇ ਸੀ ਘਰ, ਗਰਮੀ ਬਹੁਤ ਜ਼ਿਆਦਾ ਆ।
ਗਰਮੀ ਬਹੁਤ ਜ਼ਿਆਦਾ ਆ,
ਦੁਪਹਿਰ ਦੇ ਡੇਢ ਕੁ ਵੱਜ ਗਏ ਨਾ, ਡੇਢ ਕੁ ਵੱਜ ਗਿਆ।
ਡੇਢ ਵੱਜ ਗਿਆ।
ਹਾਂ ਹਾਂਜੀ, ਤੁਸੀਂ ਕੀ ਕਹਿਣਾ ਦੱਸੋ, ਕਹੋ ਕੀ ਕਹਿਣਾ, ਬੋਲੋ
ਸਾਡਾ ਰਬਾਬ ਹੁਣ ਬਹੁਤ ਭੈੜਾ ਹੋ ਗਿਆ ਏ।
ਕੀ ਕਹਿਣਾ ਪੁੱਤ, ਕਹੋ ਬੋਲੋ। ਹੈਲੋ ਕਰ ਦਿਓ ਸਾਰਿਆਂ ਨੂੰ। ਠੀਕ ਆ ਜੀ।
ਠੀਕ ਆ, ਉਹ ਕਹਿੰਦੇ ਕਿਵੇਂ ਹੋ ਤੁਸੀਂ?
ਹਾਂ ਹੋਰ, ਹਾਂ ਹੋਰ ਪੁੱਤ, ਹਾਂ ਸਾਰੇ ਵਧੀਆ।
ਉਹ ਕਹਿੰਦੀ ਮੈਂ ਠੀਕ ਆ, ਅਸੀਂ ਵੀ ਠੀਕ ਆ, ਤੁਸੀਂ ਦੱਸੋ ਦੱਸੋ।
ਹਾਂ ਦੱਸੋ ਜੀ ਹੁਣ ਸਾਰੇ ਕਿਵੇਂ ਠੀਕ ਹੋ? ਰਬਾਬ ਨੇ ਇੰਨਾ ਪੁੱਛ ਲਿਆ ਹਾਲ ਚਾਲ ਤੁਹਾਡਾ, ਹਨਾ ਪੁੱਤ? ਠੀਕ ਆ, ਠੀਕ ਆ ਹਨਾ।
ਰਬਾਬ ਪਾਪਾ ਕੇ ਪਾਪਾ ਆਏ ਦੇਖੇ ਸਾਡੇ ਕਾਕਾ।
ਹੂੰ ਚਲੋ ਹੁਣ ਚੱਲਦੇ ਆ ਘਰੇ, ਘਰੇ ਆ ਕੇ ਤਿਆਰ ਵਿਆਰ ਹੁੰਨੇ ਆ, ਮਾੜਾ ਮੋਟਾ ਨਹਾ ਨੂੰ ਕੇ ਸੈੱਟ ਹੋਈਏ, ਫਿਰ ਦੁਬਾਰਾ ਫੇਰ ਦੁਬਾਰਾ ਦੁਕਾਨ ਤੇ ਆਉਣੇ।
ਬਾਕੀ ਭੁੱਖ ਲੱਗੀ ਹੈ, ਕੁਛ ਖਾਂਦੇ ਆ ਤੇ ਜਦੋਂ ਆਪਾਂ ਘਰੇ ਜਾਂਦੇ ਆ ਉਦੋਂ ਮਿਲਦੇ ਆ, ਤੇ ਬਾਕੀ ਇੱਥੇ ਆ ਕੇ ਮਿਲਦੇ ਆ।
ਭੁੱਖ ਵੀ ਲੱਗੀ ਬਹੁਤ, ਸਵੇਰ ਦੇ ਆਏ ਆ ਸੱਤ ਵਜੇ ਦੇ। ਹੂੰ ਚਲੋ ਇੱਦਾਂ ਹੀ ਜੁੜੇ ਰਹੋ ਨਾਲ, ਠੀਕ ਹੈ ਜੀ। ਕਮਲ ਬਣਾਉਂਦੀ ਪਈ ਆ ਰੋਟੀਆਂ। ਹਾਂ ਵੀ ਕਿਵੇਂ,
ਵਧੀਆ।
ਗਰਮੀ ਬਹੁਤ ਆ ਨਾ,
ਗਰਮੀ ਹੈਗੀ ਆ ਬਸ। ਕੱਲ ਏਸੀ ਹਰਦੀਪ ਨੇ ਸਾਫ਼ ਕੀਤਾ ਉਹ ਵਾਲਾ ਫਿਲਟਰ।
ਫਿਲਟਰ ਸਾਫ਼ ਕੀਤੇ, ਸਹੀ ਗੱਲ ਹੈ।
ਸੀਰੀਅਸਲੀ ਇੰਨੀ ਕੂਲਿੰਗ ਹੁੰਦੀ ਹੈ ਨਾ ਕਮਰੇ 'ਚ, ਬਹੁਤ ਜ਼ਿਆਦਾ।
ਹੁਣ ਰੋਟੀ ਖਾਣੀ ਆ ਦੁਪਹਿਰ ਦੀ, ਕਮਲ ਬਣਾਈ ਜਾਂਦੀ ਆ, ਬਸ ਖਾ ਕੇ ਰੋਟੀ ਪਾਣੀ ਅੱਧਾ ਘੰਟਾ ਰੈਸਟ ਕਰਾਂਗੇ ਤੇ ਫਿਰ ਜਾਵਾਂਗੇ ਸ਼ੌਪ ਤੇ।
ਸ਼ੌਪ ਤੇ ਬਸ ਮੈਂ ਰੋਟੀ ਬਣਾਤੀ, ਹੁਣ ਹਰਦੀਪ ਇੱਧਰਲੇ ਪਾਸੇ ਚਾਹ ਧਰ ਦੇਣੀ ਆ।
ਹੂੰ ਹੂੰ ਮੈਂ ਚਾਹ ਧਰ ਦੇਣੀ ਆ, ਖੰਡ ਮਿੱਠਾ ਕਮਲ ਨੇ ਪਾ ਦੇਣਾ।
ਸੀਰੀਅਸਲੀ ਸਮਝ ਲਓ ਮੈਂ ਹੀ ਬਣਾਈ ਆ।
ਹਾਂ ਹਾਂਜੀ ਜੀ, ਆਪਾਂ ਆ ਗਏ ਸੀ ਦੁਕਾਨ ਤੇ ਵਾਪਸ ਆਉਣਾ। ਬਹੁਤ ਵਧੀਆ ਮਾਹੌਲ ਆ, ਨਜ਼ਾਰਾ। ਹੁਣ ਤਾਂ ਗਰਮੀ ਦੀ ਆਦਤ ਪੈ ਗਈ, ਪੈ ਗਈ ਤੁਹਾਨੂੰ ਆਦਤ?
ਹਾਂ ਹਾਂ, ਅੱਗੇ ਅਸੀਂ ਏਸੀ ਤੋਂ ਨਾ ਇੱਕ ਮਿੰਟ ਪਾਸੇ ਨਹੀਂ ਹੁੰਦੇ ਸੀਗੇ।
ਹੁਣ ਨਹੀਂ ਐਂ ਲੱਗਦੀ ਗਰਮੀ ਗਰਮੀ ਗਰਮੀ, ਹੁਣ ਵਧੀਆ ਆਦਤ ਪਈ ਆ, ਆਰਾਮ ਨਾਲ ਮਜ਼ੇ ਨਾਲ ਆਈਦਾ।
ਤੇ ਰਬਾਬ ਸਾਡਾ ਘਰੇ ਆ, ਉਹ ਕਹਿੰਦਾ ਮੈਂ ਰੋਟੀ ਪਾਣੀ ਦਾ ਸਾਰਾ ਕੰਮ ਕਰ ਲੂੰਗਾ। ਅਸੀਂ ਕਿਹਾ ਉਹ ਡੱਬਾ ਖਿੱਚ ਲਿਆ।
ਘਰੇ ਸੀ ਰਬਾਬ ਤਾਂ। ਆਹ ਰਬਾਬ ਦੇ ਪੰਗੇ ਦੇਖ ਲਓ।
ਤੂੰ ਖੜਦਾ ਨਹੀਂ ਫਿਰ, ਦੇਖ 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 ਦੇਖ,
ਓਏ ਰਬਾਬ,
ਤੂੰ ਘਰੇ ਸੀਗਾ, ਤੂੰ ਹੁਣੇ ਇੱਥੇ ਕਿਵੇਂ ਆ ਗਿਆ? ਦੱਸੀ ਬੰਦ ਮੂੰਹ ਚ ਬਾਈ, ਮੂੰਹ ਵੱਡਾ ਚੌੜਾ ਹੋ ਜੂ ਮੂੰਹ। ਇੱਧਰ ਕਿੱਧਰ ਚੱਲਿਆ ਵਾ? ਇੱਧਰ ਪੁੱਤ
ਇਹ ਯਾਰ ਰਬਾਬ, ਹਾਂ ਪੁੱਤੂ,
ਨਾ ਪੁੱਤ। ਮਾਸਟਰ ਦੀ ਸਿਹਤਾਂ ਤਾਂ ਠੀਕ ਆ, ਤੁਸੀਂ ਦੱਸੋ ਕੀ ਗੋਲਗੱਪੇ ਮੇਰੇ ਤੋਂ ਬਿਨਾਂ ਕੱਲੇ ਕੱਲੇ ਖਾਈ ਜਾਂਦੇ ਹੋ?
ਆ ਤੁਹਾਡੀ ਪਲੇਟ ਆ। ਤੇ ਮਾਸਟਰ ਨੇ ਮੈਨੂੰ ਨਵੀਂ ਪਲੇਟ ਦਿੱਤੀ, ਤੁਹਾਡੇ ਜੂਠੀ ਪਲੇਟ 'ਚ ਮੈਨੂੰ ਪਾਣੀ ਵੀ ਨਹੀਂ ਪੀਣ ਦਿੱਤਾ।
ਨਾ ਮੈਂ ਨਾ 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 ਦੱਸੋ ਵੀਰੇ, ਮੈਂ ਪਾਣੀ ਪੀਤਾ ਸੀ? ਨਹੀਂ ਨਾ।
ਆ ਪਲੇਟ ਪਈ ਆ ਸਾਹਮਣੇ, ਲੈ ਆ ਨਵੀਂ ਪਲੇਟ ਦਿੱਤੀ ਤੁਹਾਨੂੰ।
ਕਿਵੇਂ ਆ ਪਾਣੀ? ਟੇਸਟੀ ਆ?
ਹੂੰ ਵਧੀਆ ਵਧੀਆ, ਫਲ ਨਜ਼ਾਰੇ ਆ।
ਚਲੋ ਖਾਈਏ ਗੋਲਗੱਪੇ।
<laughs> No, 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 no.
ਕੱਲੇ ਮਿੱਠਾ ਨਾਲ ਹੀ।
ਮਿੱਠਾ ਹੀ, ਹਾਂ। ਚਲੋ ਠੀਕ ਹੈ, ਗੋਲਗੱਪੇ ਖਾ ਲਈਏ। ਭੁੱਖੜ ਬੰਦੇ ਗੋਲਗੱਪੇ ਖਾ ਰਹੇ ਆ। ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, welcome back to our YouTube channel. ਕਿਵੇਂ ਹੋ ਤੁਸੀਂ? ਤੇ ਗੁੱਡ ਮਾਰਨਿੰਗ ਹੋ ਗਈ ਆ ਤੇ ਸਾਡਾ ਰਬਾਬ ਵੀ ਉੱਠ ਗਿਆ ਏ। ਰਬਾਬ ਕਿੱਧਰ ਦੇਖਦੇ ਹੋ? ਮੰਮਾ ਵੱਲ ਦੇਖਦੇ ਹੋ? ਪਾਪਾ ਕਿੱਥੇ ਆ? ਪਾਪਾ ਪਾਪਾ ਫਰੈਸ਼ ਹੋਣ ਗਏ ਆ ਤੇ ਮੰਮਾ ਤੇ ਕਾਕਾ ਪਿਆ। ਅਸੀਂ ਏਸੀ ਛੱਡਿਆ ਹੋਇਆ ਵਾ, ਦੂਸਰਾ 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 ਏਸੀ ਛੱਡ ਕੇ ਤੇ ਚਾਹ ਸਾਡੀ ਉਹ ਪਈ ਆ। ਤੇ ਮੈਂ ਕਿਹਾ ਰਬਾਬ ਤੇ ਮੰਮਾ ਖੇਤੀਆਂ ਕਰਦੇ ਸੀਗੇ, ਹਨਾ? ਰਬਾਬ ਖੇਤੀਆਂ ਕਰਦੇ ਸੀ ਨਾ? ਉਹ ਗੱਲਾਂ ਕਰਕੇ ਦਿਖਾ ਦੋ ਫਿਰ। ਗੱਲਾਂ ਨਹੀਂ ਕਰਨੀਆਂ, ਨਹੀਂ ਕਰਨੀਆਂ, ਗੱਲਾਂ ਨਹੀਂ ਕਰਨੀਆਂ, ਮੂਡ ਨਹੀਂ ਹੈਗਾ ਹਲੇ, ਸਵੇਰ ਟਾਈਮ ਆ ਤੇ ਗੱਲਾਂ ਨਹੀਂ ਕਰਨੀਆਂ। ਹੁਣ ਇਹਦੇ ਪਾਪਾ ਆਉਣਗੇ, ਹਰਦੀਪ ਆਉਂਦੇ ਆ ਤੇ ਉਹਨਾਂ ਨਾਲ ਗੱਲ ਕਰਦੇ ਆ ਆਪਾਂ, ਠੀਕ ਆ? ਮਾਰਨਿੰਗ।
Very good morning. ਬਾਬਾ ਸੀ ਜਾਂਦਾ। Very good morning.
ਹਮ ਕਿੰਨੇ ਵਜੇ ਉੱਠੇ ਹੋ?
ਉੱਠੇ ਹੀ ਆ ਅਜੇ ਤਾਂ ਹੁਣੀ। ਨਹੀਂ ਬਾਪ ਪੁੱਤ ਪਿਓ ਦੀ ਦੋਨੇ ਹੁਣੇ ਇੱਥੇ ਆ, ਹੁਣੇ ਇੱਥੇ ਪੁੱਤ ਮੇਰਾ।
ਆ ਜਾਓ, ਚਾਹ ਚ ਪੀਓ ਆਪੀ ਚਾਹ।
ਹੋਰ ਚਾਹ ਪੀਏ, ਸਸਤੇ ਜਿਹੇ ਮਿੱਠੇ ਕੰਮ ਕਰਨ ਵਾਲੇ ਪਾਈਏ ਕੁਛ।
ਫਿਰ ਨਹਾਈਏ ਤੇ ਦੁਕਾਨ ਤੇ ਜਾਈਏ।
ਹੋਰ ਹਾਂਜੀ,
ਹਾਂਜੀ, ਤੇ ਆਪਾਂ ਆ ਗਿਆ ਸ਼ਾਪ ਤੇ।
ਸਵੇਰ ਦਾ ਟਾਈਮ ਆ, ਵਧੀਆ ਵਾ ਮਾਹੌਲ, ਵਧੀਆ ਵਾ, ਸੋਹਣਾ ਵਾ। ਰਬਾਬ ਸਾਡਾ ਸੁੱਤਾ ਪਿਆ ਸੀ ਤੇ ਉਹਨੂੰ ਘਰੇ ਹੀ ਛੱਡੋ ਜਿਹੜੇ ਸੁੱਤੀ ਉਹ ਰਾਤ ਨੂੰ ਕਈ ਵਾਰੀ ਉੱਠ ਕਰਦੀ, ਨੀਂਦ ਉਹਦੀ ਵਿੱਚ ਹੁੰਦੀ ਵਿਚਾਰੇ ਦੀ।
ਹਾਂ, ਸੁੱਤਾ ਪਿਆ ਵਾ, ਪਾਪਾ ਹੀ ਕੋਲ ਸੁੱਤਾ ਪਿਆ ਏ। ਮੇਰੀ ਅੱਖਾਂ 'ਚ ਵੀ ਨੀਂਦ ਨਹੀਂ ਲੱਗਦੀ।
ਹਾਂ, ਮੈਂ ਵੀ ਸੁੱਤਾ ਪਿਆ ਮੈਂ ਵੀ ਮੈਂ ਵੀ ਉੱਠਿਆ।
ਚਲੋ ਵਧੀਆ।
ਹੋਰ ਸਾਰੇ ਵਧੀਆ ਠੀਕ ਆ?
ਪਤਾ ਮੈਂ ਤੁਹਾਨੂੰ ਗੱਲ ਸੁਣਾਉਣੀ ਆ। ਅਸੀਂ ਨਾ ਮਤਲਬ ਸਮਾਨ ਲੈਣ ਦੇ ਲਈ ਗਏ, ਆਊਟਸਾਈਡ ਗਏ ਸੀ, ਕਿਤੇ ਦੂਰ ਗਏ ਸੀਗੇ ਨਾ, ਲੋਕੇਸ਼ਨ ਨਹੀਂ ਦੱਸ ਸਕਦੇ। ਤੇ ਉੱਥੇ ਸਮਾਨ ਲੈਣ ਦੇ ਲਈ ਗਏ ਤੇ ਜਦੋਂ ਉੱਥੇ ਗਏ ਨਾ ਤੇ ਉਹ ਮੈਂ ਲੈਣੇ ਸੀਗੇ ਰਿਬੌਂਡਿੰਗ ਕਰਵਾਉਣੇ ਆ ਮੈਂ ਹੇਅਰ ਅਗੇਨ ਤੋਂ ਦੁਬਾਰਾ ਤੋਂ ਕਰਵਾਉਣੇ ਆ। ਤੇ ਜਦੋਂ ਅਸੀਂ ਮਤਲਬ ਉੱਥੇ ਸਮਾਨ ਲਈ ਜਾਈਏ ਨਾ, ਮੈਂ ਕਿਹਾ ਵੀ ਮੈਂ ਇੰਨੀ ਵੱਡੀ ਟਿਊਬ ਨਹੀਂ ਲੈਣੀ ਹੈਗੀ ਹੈ ਨਾ, ਜ਼ਿਆਦਾ ਹੀ ਤੁਹਾਨੂੰ ਗੱਲ।
ਦੋ ਰੁਪਏ ਲਿੱਤੇ ਇਹਨੂੰ।
ਹਾਂ, ਮੈਂ ਕਿਹਾ ਵੀ ਮੈਂ ਇੰਨੇ ਵੱਡੀ ਟਿਊਬਸ ਨਹੀਂ ਲੈਣੀਆਂ, ਵੀ ਮੈਨੂੰ ਛੋਟੀਆਂ ਵਾਲੀਆਂ ਦੇ ਦਿਓ, ਵੀ ਤੁਹਾਨੂੰ ਪਤਾ ਮੇਰੇ ਵਾਲਾਂ ਦੀ ਗਰੋਥ ਜ਼ਿਆਦਾ ਨਹੀਂ ਹੈਗੀ। ਤਾਂ ਉਹ ਪਤਾ ਕੀ ਕਹਿੰਦੀ ਕੁੜੀ, ਕੋਈ ਗੱਲ ਨਹੀਂ, ਫਿਰ ਕੀ ਅੱਧੀ ਟਿਊਬ ਦੇ ਨਾਲ ਵੀਰਾ ਵਾਲ ਸਟ੍ਰੇਟ ਕਰਵਾ ਲੂਗਾ।
ਔਰ ਮੈਨੂੰ ਫੜ ਲਿਆ, ਵੇਚਣ ਦਾ ਵੀ ਤਰੀਕਾ ਵਧੀਆ ਹੈ।
ਹਾਏ, ਵੇਚਣ ਦਾ ਤਰੀਕਾ ਤਾਂ ਛੱਡੋ, ਉੱਥੇ ਹਰਦੀਪ ਦੀ ਕਲਾਸ ਲੱਗੀ ਕਲਾਸ, ਉਹ ਕੁੜੀ ਵੀ ਹੱਸੇ ਨਾ ਵੀ ਮੈਨੂੰ ਤਾਂ ਕੁਝ ਬੋਲਦੀ ਨੀ ਦੀਦੀ, ਵਿਚਾਰਾ ਹਰਦੀਪ ਆਪ ਹੀ ਐ ਵੀ ਫਸ ਗਿਆ।
ਕੋਈ ਮੈਨੂੰ ਨਾਲ ਐਵੇਂ ਫੜ ਲੈ ਲੈ, ਮੈਂ ਬੈਠਾ ਕੋਲੇ ਦੇਖੀ ਨਾ, ਮੈਂ ਕਿਹਾ ਸਮਾਨ ਲੇਡੀ ਸਮਾਨ ਲਈ ਜਾਂਦੇ ਆ ਤੇ ਮੈਂ ਆਰਾਮ ਨਾਲ, ਉਹ ਕਹਿੰਦੇ ਵੀ ਐਂ ਕਰਕੇ ਵੀਰਾ ਅੱਧਾ ਕਰ ਲਓ।
ਹਰਦੀਪ ਮੇਰੇ ਮੂੰਹ ਵੱਲ, ਮੈਂ ਕਿਹਾ ਮੈਂ ਕਿਹਾ ਮੈਂ ਕਿਹਾ ਕੀ ਆ ਬੋਦੀਆਂ ਕਰਾਉਣੀਆਂ, ਸਟ੍ਰੇਟ ਕਰਾਵਾਂ ਸਟ੍ਰੇਟ।
ਮੈਂ ਕਿਹਾ ਐਂ ਮੈਂ
ਹਰਦੀਪ ਕਹਿੰਦੇ ਮੈਂ ਤਾਂ ਕੁਝ ਕਿਹਾ ਨਹੀਂ, ਆਏ ਲੱਗ ਗਿਆ।
ਔਖਾ ਯਾਰ ਬੁੜੀਆਂ ਦਾ ਬਹੁਤ ਔਖਾ।
ਬਹੁਤ ਸੱਚੀ ਗੱਲ ਹੈ, ਇੱਕ ਗੱਲ ਮੰਨਣ ਵਾਲੀ ਆ ਕਿ ਨਾ ਜਿਹੜੀਆਂ ਲੇਡੀਜ਼ ਵਿਆਹੀਆਂ ਹੁੰਦੀਆਂ ਨਾ, ਆਹੋ ਸਹੀ ਗੱਲ ਆ, ਮੈਨੂੰ ਬਹੁਤ ਕਦੇ ਕਦੇ ਐਵੇਂ ਹੁੰਦਾ ਨਾ, ਇਹ ਸੱਚੀ ਗੱਲ ਆ ਇਹ ਵੈਸੇ ਨਾ ਕਿ ਜੋ ਜਵਾਕਾਂ ਜੂਕਾਂ ਦੇ ਵੀ ਕਈ ਵਾਰ ਰਬਾਬ ਹੁੰਦਾ ਹਨਾ, ਆਪ ਕਰਨ ਲੱਗ ਜਾਂਦੀ ਆ, ਤੰਗ ਜੇ ਥੋੜਾ ਜਿਹਾ ਕਰਦੀ ਆ, ਫਿਰ ਮੈਂ ਉਹਨੂੰ ਝਿੜਕਦੀ ਝਿੜਕਦੀ ਮੈਨੂੰ ਹਰਦੀਪ ਤੇ ਗੁੱਸਾ ਚੜਨ ਲੱਗ ਜਾਂਦਾ ਜਦੋਂ ਫੋਨ ਲੈ ਕੇ ਬੈਠੇ ਹੁੰਦੇ ਗੇਮ।
ਉਹਨਾਂ ਦੀ ਆਪਦੀ ਗੱਲ ਹੁੰਦੀ ਹੈ ਤੇ ਬੰਦਿਆਂ ਨੂੰ ਵਿੱਚ ਐਵੇਂ ਘੜੀਸ ਲੈਂਦੇ।
ਮੈਂ ਹਰਦੀਪ ਦੀ ਗੇਮ ਸੱਚੀ ਡਿਲੀਟ ਕਰਨੀ ਆ। ਕੱਲ ਫੇਸ਼ੀਅਲ ਕੀਤਾ ਸੀਗਾ ਹਰਦੀਪ ਦਾ।
ਲੋ ਮੇਰੇ ਜਮਾਂ ਨਹੀਂ ਹੈਗਾ।
ਨਹੀਂ, ਉਹਨਾਂ ਨੂੰ ਕੀ ਦਿਸੂਗਾ, ਇੰਨੀ ਸੱਚੀ ਲੱਗਦਾ ਪਿਆ। ਬਸ ਬਸ,
ਉਹ ਮੈਂ ਹੈ ਹੀ ਸੋਹਣਾ ਵਾਂ, ਚੱਕਰ ਹੋਰ ਕੋਈ ਨਹੀਂ। ਮੈਨੂੰ ਆਦੇ ਨੂੰ ਐਂ ਲੱਗਦਾ ਹੁੰਦਾ ਵੀ ਕੋਈ ਫਰਕ ਨਹੀਂ ਪਿਆ।
ਕਮੈਂਟ ਕਰਕੇ ਦੱਸਿਓ ਹਰਦੀਪ ਸੋਹਣੇ ਆ।
ਵਧੀਆ।
ਹੁਣ ਪਤਾ ਕੀ ਕਹਿਣਗੇ, ਮੇਰਾ ਰਬਾਬ ਦੇ ਟੋਹ ਪੈਂਦਾ ਨਾ ਗੱਲ ਚੋਂ ਮੇਰੇ ਪੈਂਦਾ ਆ, ਹੁਣ ਆਹੀ ਕਹਿਣਾ ਵਾ।
ਮੈਂ ਮੇਰੇ ਟੋਇਆ ਪੈਂਦਾ, ਪਾਪਾ ਦੇ ਟੋਇਆ ਪੈਂਦਾ ਤੇ ਬੱਚੇ ਦੇ ਵੀ ਟੋਇਆ ਪੈਂਦਾ। ਡਿੰਪਲ ਪੈਂਦੇ ਆ ਰਬਾਬ ਦੇ ਵੀ, ਰਬਾਬ ਦੇ ਡਿੰਪਲ ਪੈਂਦੇ ਆ।
ਆਵੇ ਆਵੇ ਆਵੇ, ਹੂੰ ਇੱਧਰ ਦੇਖ ਲਓ।
ਇਹਦਾ ਧੱਕੇ ਨਾਲ ਬਣਾਇਆ ਹੋਇਆ, ਨੈਚੁਰਲ ਆ।
ਨਹੀਂ ਦਿਖਾਇਓ ਦਿਖਾਇਓ, ਸੱਚੀ ਪੈਂਦਾ
ਮੈਂ
ਆ ਹੈ। ਕਿੱਧਰ ਨੂੰ ਜਾਂਦੀ ਆ?
ਰਬਾਬ ਦੇ ਵੀ ਪੈਰ ਰਬਾਬ ਦੇ ਵੀ ਦੇਖੋ।
ਸੱਚੀ ਹੱਸ ਦਿਖਾਇਆ ਮੈਨੂੰ। ਆ ਡਿੰਪਲ ਨਹੀਂ ਆ। ਆਪਾਂ ਕੱਲ ਜਿਹੜਾ ਵਲੌਗ ਸੀਗਾ ਹਨਾ, ਉਹ ਆਪਾਂ ਐਂਡ ਨਹੀਂ ਕਰ ਸਕੇ ਸੀਗੇ ਕਿਉਂਕਿ ਲੇਟ ਹੋ ਗਏ ਸੀਗੇ, ਰਾਤ ਅੱਠ ਵਜੇ ਘਰੇ ਗਏ ਆ ਦੁਕਾਨ ਤੋਂ ਆਪਾਂ। ਤੇ ਉਹ ਅੱਜ ਇਹ ਵਾਲੇ ਵਲੌਗ ਦੇ ਨਾਲ ਹੀ ਕੰਟੀਨਿਊ ਹੋ ਕੇ ਆਊਗਾ। ਉਹ ਕੱਲ ਵਾਲਾ ਵਲੌਗ ਸੀ ਤਾਂ ਵਲੌਗ ਦੇ ਵਿੱਚ ਰਾਈਟ ਕੀਤਾ ਹੋਊਗਾ ਨੈਕਸਟ ਡੇ, ਤਾਂ ਤੁਸੀਂ ਉਹ ਦੇਖ, ਠੀਕ ਆ।
ਸਹੀ ਆ।
ਤੇ ਰੈਗੂਲਰ ਵਲੌਗ ਆਇਆ ਕਰਨਗੇ। ਤੇ ਕੱਲ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਅਸੀਂ ਦੱਸਿਆ ਸੀਗਾ ਕਿ ਵੀਕ ਦੇ ਵਿੱਚ ਇੱਕ ਦਿਨ ਜ਼ਰੂਰ ਕਿਤੇ ਆਊਟਸਾਈਡ ਜਾਇਆ ਕਰਾਂਗੇ, ਤੇ ਉਹ ਆਪਾਂ ਜਾਵਾਂਗੇ, ਤੁਹਾਨੂੰ ਦੱਸਾਂਗੇ, ਸ਼ੇਅਰ ਵਲੌਗ ਕਰਾਂਗੇ। ਤੇ ਪਰ ਲੇਕਿਨ ਫਿਲਹਾਲ ਅਸੀਂ ਘਰੇ ਹੀ ਵਲੌਗ ਬਣਾਉਂਦੇ ਆ। ਸਮਝ ਸਕਦੇ ਹੋ, ਦੁਕਾਨ ਆ, ਦੁਕਾਨ ਛੱਡ ਕੇ ਨਹੀਂ ਜਾ ਸਕਦੇ, ਔਖਾ ਹੁਣ ਪਤਾ ਲੱਗਦਾ।
ਔਖਾ ਦੁਕਾਨ ਤੇ ਟਾਈਮ ਲਾਉਣਾ ਜ਼ਰੂਰੀ।
ਹਾਂਜੀ, ਤੇ ਆਪਾਂ ਘਰ ਜਾ ਕੇ ਆ ਗਏ ਆ ਤੇ ਵਲੌਗ ਨਹੀਂ ਬਣਾਇਆ ਗਿਆ। ਜੇ ਰਬਾਬ ਆਪਣਾ ਬਾਕਰ ਚ ਖੇਡਦਾ ਫਿਰਦਾ ਏ, ਤੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਆ।
ਮੈਂ ਨਹਾਇਆ ਹੋਇਆ।
ਹਰਦੀਪ ਨਾ ਅੱਛਾ ਕੱਲ ਫੇਸ਼ੀਅਲ ਕੀਤਾ ਸੀਗਾ, ਕਹਿੰਦੇ ਮੇਰੇ ਤਾਂ ਕੁਛ ਵੀ ਨਹੀਂ ਫਰਕ ਪਿਆ। ਕਿੰਨਾ ਦਾ ਫਰਕ ਪਿਆ ਵਾ?
ਹਮ, ਗੋਰਾ ਹੋ ਗਿਆ ਮੈਂ।
ਗੋਰੇ ਹੋ ਗਏ, ਸੱਚੀ ਗੱਲ ਆ।
ਵਧੀਆ ਲੱਗ ਹੂੰ
ਤੇ ਆਪਾਂ ਵਲੌਗ the and ਕਰਦੇ ਹਾਂ। ਦੋ ਦਿਨਾਂ ਦਾ ਮਿਕਸ ਅਪ ਵਲੌਗ ਆ ਰਿਹਾ ਹੈ। ਪਹਿਲਾਂ ਮਤਲਬ ਇੱਕ ਦਿਨ ਪਹਿਲਾਂ ਦਾ ਹੈ ਤੇ ਇੱਕ ਅੱਜ ਦੇ ਦਿਨ ਦਾ ਵਲੌਗ ਆ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੇ ਸਾਡੇ ਵਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਤੋਂ ਹਨਾ, ਸਾਨੂੰ ਵੀ ਖੁਸ਼ੀ ਮਿਲਦੀ ਆ ਕਿ ਤੁਸੀਂ ਸਾਡੇ ਵਲੌਗ ਕਿੱਥੋਂ ਤੋਂ ਦੇਖਦੇ ਹੋ। ਤੇ ਬਾਕੀ ਵਿਊ ਵੱਧ ਤੋਂ ਵੱਧ ਪਲੀਜ਼ ਤੁਸੀਂ ਮਤਲਬ ਦਿਆ ਕਰੋ ਤੇ ਸਾਰਾ ਸਾਰਾ ਵਲੌਗ ਦੇਖਿਆ ਕਰੋ।
ਤੇ ਨਾਲੇ ਸ਼ਾਰਟਸ ਸਾਡੇ, ਹਾਂ, ਸ਼ਾਰਟਸ ਇੰਨੇ ਆਉਂਦੇ ਆ, ਲਾਈਕ ਕਮੈਂਟ ਵਧੀਆ ਹੁੰਦੇ ਆ, ਚੱਲ ਵਧੀਆ ਹਨਾ, ਉਹ ਵੀ ਦੱਸਿਆ ਕਰੋ ਕਿਵੇਂ ਲੱਗਦੇ ਆ ਤੁਹਾਨੂੰ।
ਹੂੰ ਹੂੰ ਬਾਕੀ ਇੰਸਟਾਗ੍ਰਾਮ ਤੇ ਵੀ ਪਹੁੰਚਿਆ ਕਰੋ ਸ਼ਾਰਟਸ ਦੇਖ ਕੇ, HardeepKamal ਅੱਠ ਪੰਜ ਅੱਠ I D ਦੇ ਉੱਤੇ, ਤੇ ਫੋਲੋ ਕਰ ਲਓ ਜਿਨ੍ਹਾਂ ਨੇ ਨਹੀਂ ਫੋਲੋ ਕੀਤਾ, ਤੇ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ।
ਠੀਕ ਹੈ ਜੀ।
ਠੀਕ ਹੈ ਜੀ।